ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਤੁਹਾਨੂੰ ਅਸੀਂ ਉਹ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਸਮਾਜ ਸੇਵੀ ਕੰਮ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੇ ਆ ਤੇ ਪਿਛਲੇ ਲੰਬੇ ਸਮੇਂ ਤੋਂ ਜਗਰਾਉਂ ਸ਼ਹਿਰ ਦੇ ਵਿੱਚ ਆਪਣੀਆਂ ਡਾਕਟਰੀ ਸੇਵਾਵਾਂ ਵੀ ਜਿਹੜੀਆਂ ਲੋਕਾਂ ਨੂੰ ਦੇ ਰਹੇ ਆ। ਉਹ ਸ਼ਖਸੀਅਤ ਦਾ ਨਾਂ ਜਗਰਾਉਂ ਦੇ ਮਸ਼ਹੂਰ ਡਾਕਟਰ ਅਸ਼ੋਕ ਸ਼ਰਮਾ ਜੀ, ਜਿਨ੍ਹਾਂ ਨੂੰ ਤੁਸੀਂ ਵੱਖ-ਵੱਖ ਸਮਾਜ ਸੇਵੀ ਕੰਮਾਂ ਕਰਕੇ ਤੇ ਸਿਹਤ ਸੇਵਾਵਾਂ ਦੇਣ ਬਦਲੇ ਤੇ ਵੱਖ-ਵੱਖ ਸਮਾਗਮਾਂ ਵਿੱਚ ਦੇਖਿਆ ਹੋਊਗਾ। ਤੇ ਇੱਕ ਇਹਨਾਂ ਵੱਲੋਂ ਇੱਕ Mother Teresa Institute for Medical Technology ਰਾਹੀਂ ਬੱਚਿਆਂ ਨੂੰ ਜਿਹੜੇ ਕੋਰਸ ਕਰਵਾਏ ਜਾ ਰਹੇ ਆ, ਜਿਹੜੇ ਡਾਕਟਰੀ ਕਿੱਤੇ ਦੇ ਨਾਲ ਸੰਬੰਧਿਤ ਹਨ। ਤੇ ਸਾਨੂੰ ਵੀ ਪਤਾ ਲੱਗਿਆ ਸੀ ਵੀ ਇਹ ਆਪਣੀ ਇੱਕ ਸੰਸਥਾ ਚਲਾ ਰਹੇ ਆ ਤੇ ਬੱਚਿਆਂ ਨੂੰ ਜਿਹੜੇ ਮੈਡੀਕਲ ਕਿੱਤੇ ਨਾਲ ਸੰਬੰਧਿਤ ਕੋਰਸ ਕਰਵਾਏ ਜਾ ਰਹੇ ਆ। ਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਇੱਕ ਤਾਂ ਸੰਸਥਾ ਦੇ ਸੰਬੰਧੀ ਤੇ ਦੂਸਰੇ ਕਿਹੜੇ ਬੱਚਿਆਂ ਨੂੰ ਜਿਹੜੇ ਕੋਰਸ ਕਰਵਾਏ ਜਾ ਰਹੇ ਆ, ਤਾਂ ਕਿ ਭਵਿੱਖ ਵਿੱਚ ਆਪਣਾ ਬੱਚੇ ਭਵਿੱਖ ਸਵਾਰ ਲੈਣ ਤੇ ਬੱਚੇ ਕਿਹੜੇ ਕਿਹੜੇ ਕੋਰਸ ਕਰ ਸਕਦੇ ਆ। ਆਓ ਆਪਾਂ ਗੱਲ ਕਰਦੇ ਹਾਂ ਡਾਕਟਰ ਅਸ਼ੋਕ ਸ਼ਰਮਾ ਜੀ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਮੈਂ ਬਹੁਤ ਹੀ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ, ਜਿਹਦੇ ਨਾਲ ਮੈਂ ਵਾਬਸਤਾ ਹਾਂ ਬੜੇ ਲੰਬੇ ਸਮੇਂ ਤੋਂ। ਮੈਂ ਜਗਰਾਉਂ ਇਲਾਕੇ ਦੇ ਵਿੱਚ 1973 ਤੋਂ ਮੈਡੀਕਲ ਪ੍ਰੈਕਟਿਸ ਸ਼ੁਰੂ ਕੀਤੀ ਔਰ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੋਂ ਜਾਂਚਣ ਤੋਂ ਬਾਅਦ ਇਹ ਮਹਿਸੂਸ ਕੀਤਾ ਕਿ ਇੱਕ ਹਸਪਤਾਲ ਨੂੰ ਜਿੰਨੇ ਜ਼ਰੂਰਤ ਹੁੰਦੀ ਹੈ ਟੈਕਨੀਸ਼ੀਅਨਾਂ ਦੀ, ਉਹ ਪੂਰੇ ਨਹੀਂ ਹੁੰਦੇ।
ਇਸ ਸੰਬੰਧ ਦੇ ਵਿੱਚ ਮੇਰੀ ਇੱਕ ਮੀਟਿੰਗ ਕ੍ਰਿਸਚੀਅਨ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਸਾਹਿਬ ਨਾਲ 2010 ਦੇ ਵਿੱਚ ਹੋਈ, ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਇਹ ਟੈਕਨੀਸ਼ੀਅਨ ਜਿਹੜੇ ਹੈ, ਇਹ ਤੁਹਾਨੂੰ ਬਣੇ ਬਣਾਏ ਨਹੀਂ ਮਿਲਣੇ, ਇਹਨਾਂ ਨੂੰ ਤੁਹਾਨੂੰ ਆਪ ਬਣਾਉਣਾ ਪੈਣਾ। ਤੁਹਾਨੂੰ ਇਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਦੇ ਕੇ ਐਸੇ ਪ੍ਰੋਗਰਾਮ ਲਿਖਣੇ ਚਾਹੀਦੇ ਹੈ। ਉਹਨਾਂ ਦੀ ਉਸ ਮੀਟਿੰਗ ਦਾ ਮੇਰੇ ਮਨ 'ਤੇ ਬੜਾ ਪ੍ਰਭਾਵ ਹੋਇਆ। ਮੈਂ ਡੀਨ ਆਫ the CMC ਦਾ ਬਹੁਤ ਰਿਣੀ ਰਿਹਾ ਹਮੇਸ਼ਾ ਕਿ ਉਹਨਾਂ ਨੇ ਮੈਨੂੰ ਇਸ ਮਾਰਗਦਰਸ਼ਨ ਕੀਤਾ। ਤੋਂ Mother Teresa Institute for Medical Technology, ਜਿਹਦਾ ਸਿੱਧਾ ਸੰਬੰਧ ਜੋ ਹੈ BSS Chennai, BSS community colleges, ਜਿਨ੍ਹਾਂ ਨੇ ਦੇਸ਼ ਦੇ ਵਿੱਚ 6000 ਤੋਂ ਵੱਧ ਐਸੀਆਂ ਟੈਕਨੀਕਲ ਇੰਸਟੀਚਿਊਸ਼ਨਾਂ ਖੋਲ੍ਹੀਆਂ, ਜਿਨ੍ਹਾਂ ਨੂੰ ਸਰਕਾਰ, ਸੈਂਟਰਲ ਗਵਰਨਮੈਂਟ ਨੇ ਮਾਨਤਾ ਦਿੱਤੀ, ਪਾਰਲੀਮੈਂਟ ਦੇ ਵਿੱਚ ਇਹ ਮਾਨਤਾ ਦਿੱਤੀ ਕਿ ਤੁਸੀਂ ਇਹ ਵੋਕੇਸ਼ਨਲ ਟ੍ਰੇਨਿੰਗ ਕੋਰਸਿਸ ਚਲਾ ਕੇ ਦੇਸ਼ ਦੇ ਵਾਸਤੇ ਟੈਕਨੀਸ਼ੀਅਨਾਂ ਦੀ ਜਿਹੜੀ ਘਾਟ ਹੈ, ਉਹਨੂੰ ਪੂਰਾ ਕੀਤਾ ਜਾਵੇ।
ਠੀਕ ਹੈ ਜੀ। ਡਾਕਟਰ ਸਾਹਿਬ, ਦੱਸੋ, ਜਿਹੜੀ ਤੁਸੀਂ ਸੰਸਥਾ ਚਲਾ ਰਹੇ ਆ, ਇਹ ਪੰਜਾਬ ਪੱਧਰੀ ਸੰਸਥਾ ਚਲਾ ਰਹੇ ਜਾਂ ਭਾਰਤ ਪੱਧਰੀ ਕੋਈ ਸੰਸਥਾ ਜਿਹੜੀ ਹੈਗੀ ਆ, ਜਿਹਦੇ ਵਿੱਚ ਭਾਰਤ ਦੇ ਕਾਫੀ ਜਿਹੜੇ ਆ ਸਮਾਜ ਸੇਵੀ ਨਾਲ ਜੁੜੇ ਹੋਏ ਤੁਹਾਡੇ?
ਜਿਹੜੀ ਮਦਰ ਟਰੇਸਾ ਇੰਸਟੀਚਿਊਟ ਹੈ, ਇਹ ਪੰਜਾਬ ਸਰਕਾਰ ਤੋਂ ਐਜੂਕੇਸ਼ਨ ਸੁਸਾਇਟੀ ਰਜਿਸਟਰਡ ਤੋਂ ਮਾਨਤਾ ਪ੍ਰਾਪਤ ਹੈ, ਲੇਕਿਨ ਸਾਡਾ ਜਿਹੜਾ ਆਪਣੇ ਇੰਪੈਨਲਮੈਂਟ ਹੈ, ਇਨਕਾਰਪੋਰੇਸ਼ਨ ਹੈ, ਉਹ BSS Chennai ਦੇ ਨਾਲ ਹੈ, ਜਿਹੜੀ ਕਿ ਡਿਪਲੋਮਾ ਅਵਾਰਡਿੰਗ ਏਜੰਸੀ ਹੈ, ਜਿਹੜੀ ਐਗਜ਼ਾਮੀਨੇਸ਼ਨ ਕੰਡਕਟਿੰਗ ਏਜੰਸੀ ਹੈ, ਜਿਹੜੀ ਸਟੂਡੈਂਟਸ ਨੂੰ ਐਵੈਲੂਏਟ ਕਰਕੇ ਉਹਨਾਂ ਨੂੰ ਰੁਜ਼ਗਾਰ ਦੇ ਵਾਸਤੇ ਖੜ੍ਹਾ ਕਰਨ ਵਾਸਤੇ ਇੱਕ ਬਹੁਤ ਅਹਿਮ ਰੋਲ ਅਦਾ ਕਰ ਰਹੀ ਹੈ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਤੁਸੀਂ ਬੱਚਿਆਂ ਨੂੰ ਡਾਕਟਰੀ ਕਿੱਤੇ ਨਾਲ ਸੰਬੰਧਿਤ ਕਿਹੜੇ-ਕਿਹੜੇ ਕੋਰਸ ਕਰਵਾ ਰਹੇ ਆ?
ਅਸੀਂ ਸ਼ੁਰੂਆਤ ਜੋ ਕੀਤੀ ਸੀ, ਸਿਰਫ ਪੰਜ ਕੋਰਸਿਸ ਤੋਂ ਕੀਤੀ ਸੀ, ਜਿਹੜੀ ਕਿ ਜ਼ਰੂਰਤ ਸੀ, ਪਰ ਸਮੇਂ ਦੀ ਮੰਗ ਦੇਖਦੇ ਹੋਏ ਹੋਰਨਾਂ ਕੋਰਸਾਂ ਦੇ ਵਿੱਚ ਪਰਮਿਸ਼ਨ ਲੈ ਕੇ ਵਾਧਾ ਕੀਤਾ ਗਿਆ। ਵੈਰੀ ਰੀਸੈਂਟਲੀ ਅਸੀਂ ਡਿਪਲੋਮਾ ਫਾਰਮੇਸੀ ਇਨ ਆਯੁਰਵੇਦਾ ਇਹ ਕੋਰਸ ਨੂੰ ਇੰਟਰੋਡਿਊਸ ਕੀਤਾ ਹੈ, ਕਿਉਂਕਿ ਇਸ ਦੇ ਨਾਲ ਨਾਲ, ਕਿਉਂਕਿ ਇਹ ਰੁਜ਼ਗਾਰ ਵਾਸਤੇ ਸੈਲਫ ਸਫੀਸ਼ੀਐਂਟ, ਸੈਲਫ ਇੰਪਲੋਇਮੈਂਟ, ਇੱਕ ਡਿਪਲੋਮਾ ਜੇ ਕਰਕੇ ਬੱਚਾ Ayurvedic medical store, Ayurvedic pharmacy, Ayurvedic medical practice ਵੀ ਡਾਕਟਰ ਬਣ ਕੇ ਕਰ ਸਕਦਾ ਹੈ। ਇਸ ਦੇ ਨਾਲ ਨਾਲ ਸਾਡੇ ਹਰ ਹਸਪਤਾਲ ਨੂੰ, ਜਿਹੜੇ ਕਿ ਮਲਟੀ ਸਪੈਸ਼ਲਿਟੀ ਹਸਪੀਟਲ ਹਨ, ਨਰਸਿੰਗ ਹੋਮ ਹਨ, ਜਿਨ੍ਹਾਂ ਦੇ ਵਿੱਚ ਜ਼ਰੂਰਤ ਹੁੰਦੀ ਹੈ ਐਕਸਰੇ ਟੈਕਨੀਸ਼ੀਅਨ ਦੀ, ਇਹ 2 ਸਾਲ ਦਾ ਡਿਪਲੋਮਾ ਕੋਰਸ, ਜਿਹਨੂੰ ਕਹਿੰਦੇ ਹੈ ਡਿਪਲੋਮਾ ਰੇਡੀਓਲੋਜੀ, ਰੇਡੀਓਗ੍ਰਾਫਰ।
ਠੀਕ ਹੈ। ਜੀ।
ਤੋ ਇਸੇ ਤਰ੍ਹਾਂ ਹੀ ਹਰ ਹਸਪਤਾਲ ਦੇ ਵਿੱਚ ਜ਼ਰੂਰਤ ਹੈ ਲੈਬੋਰਟਰੀ ਟੈਕਨੀਸ਼ੀਅਨਾਂ ਦੀ। ਇਹ ਡਿਪਲੋਮਾ ਨੂੰ ਕਹਿੰਦੇ DMLT। ਇਹ 2 ਸਾਲ ਦਾ ਡਿਪਲੋਮਾ ਵਾ ਔਰ ਪਲੱਸ 2 ਪਾਸ ਸਾਇੰਸ ਸਟੂਡੈਂਟਸ ਨੂੰ ਅਸੀਂ ਇਹਦੇ ਵਿੱਚ ਤਰਜੀਹ ਦਿੰਦੇ ਹਾਂ। ਇਸੇ ਤਰ੍ਹਾਂ ਹੀ ਆਪਟੋਮੈਟਰੀ, ਆਪਟੋਮੈਟਰੀ ਡਿਪਲੋਮਾ ਹੈ, ਉਹਨੂੰ ਕਹਿੰਦੇ ਆਪਥੈਲਮਿਕ ਆਫੀਸਰ, ਜਿਹਦੇ ਵਿੱਚ ਅੱਖਾਂ ਦੇ ਵਿੱਚ ਜਿਹੜੇ ਡਾਕਟਰ ਹੈ ਲੈਂਸ ਪਾਉਂਦੇ ਹੈ ਔਰ ਅੱਖਾਂ ਦੇ ਆਪਰੇਸ਼ਨ ਕਰਦੇ ਹੈ ਫੈਕੋ ਦੇ ਨਾਲ। ਉਹ ਆਪਟੋਮੈਟਰਿਸਟ ਜਿਹੜਾ ਵਾ ਆਪਰੇਸ਼ਨ ਥੀਏਟਰ ਦੇ ਵਿੱਚ ਇਸ ਕੰਮ ਦੇ ਵਿੱਚ ਡਾਕਟਰ ਦੀ ਹੈਲਪ ਕਰਦਾ ਹੈ ਲੈਂਸ ਨੂੰ ਸਿਲੈਕਟ ਕਰਨ ਵਾਸਤੇ ਔਰ ਫੇਕੋ ਮਸ਼ੀਨ ਚਲਾਉਣ ਵਾਸਤੇ, ਔਰ ਯਾਨੀ ਕਿ ਇੱਕ ਸਹਾਇਕ ਡਾਕਟਰ ਵਾਸਤੇ, ਔਰ ਯਾਨੀ ਕਿ ਇੱਕ ਸਹਾਇਕ ਡਾਕਟਰ ਤੌਰ ਤੇ ਆਪਟੋਮੈਟਰਿਸਟ ਜਿਹੜਾ ਵਾ ਉਹ ਡਿਪਲੋਮਾ ਹੋਲਡਰ ਜਿਹੜਾ ਵਾ ਉਹਨੂੰ ਜੌਬ ਮਿਲਦੀ ਹੈ ਔਰ ਉਹਨੂੰ ਅੱਖਾਂ ਦੇ ਨੰਬਰ ਲੈਂਸ ਦੇ ਟੈਸਟ ਕਰਨਾ ਔਰ ਸਲਿਟ ਲੈਂਪ ਦੇ ਉੱਤੇ ਕਿਵੇਂ ਆਈ ਟੈਸਟਿੰਗ ਕੀਤੀ ਜਾਂਦੀ ਹੈ, ਪੇਸ਼ੈਂਟ ਦਾ ਕਿਸ ਨੰਬਰ ਦਾ ਚਸ਼ਮਾ ਲੱਗਣਾ, ਆਪਣਾ ਰੁਜ਼ਗਾਰ ਖੋਲ੍ਹ ਸਕਦਾ, ਕੋਈ ਮੁਸ਼ਕਿਲ ਨਹੀਂ। ਰੁਜ਼ਗਾਰ ਨੌਕਰੀ ਨਾਲੋਂ ਰੁਜ਼ਗਾਰ ਬਹੁਤ ਅੱਛਾ।
ਡਾਕਟਰ ਸਾਹਿਬ, ਇੱਕ ਤੁਹਾਡਾ ਬਹੁਤ ਇੱਕ ਜਿਹੜਾ ਪ੍ਰਸ਼ੰਸਾਯੋਗ ਕਦਮ ਆ, ਤੇ ਇਹ ਦੱਸੋ ਵੀ ਜਿਵੇਂ ਪੰਜਾਬ ਦੇ ਮੁੰਡੇ ਤੁਹਾਡੇ ਨਾਲ ਕੋਈ ਸੰਪਰਕ ਕਰਦੇ ਆ, ਪੰਜਾਬ ਦੀਆਂ ਲੜਕੀਆਂ ਸੰਪਰਕ ਕਰਦੀਆਂ, ਜਿਹੜੀ ਤੁਸੀਂ ਸੰਸਥਾ ਦੱਸੀ ਵੀ ਚੇਨਈ 'ਚ ਉੱਥੇ ਪੇਪਰ ਹੋਣਗੇ, ਤੇ ਉਹਨਾਂ ਦੇ ਉੱਥੇ ਰਹਿਣਾ ਪਊਗਾ ਓਨਾ ਟਾਈਮ ਜਾਂ ਵੀ ਕਿਸ ਤਰ੍ਹਾਂ ਦਾ ਉਹ ਡਿਪਲੋਮਾ ਹਾਸਲ ਕਰ ਸਕਦੇ ਆ?
ਉਹਦੇ ਵਾਸਤੇ ਮੈਂ ਹਲੇ ਤੁਹਾਨੂੰ ਇਸ ਸਬਜੈਕਟ ਦੇ ਉੱਤੇ ਬੜੀ ਕਲੈਰਿਟੀ ਕਰਦਾ ਕਿ ਦੋ ਤਰ੍ਹਾਂ ਦੇ ਸਟੂਡੈਂਟ ਸਾਡੇ ਕੋਲ ਅਪਰੋਚ ਕਰਦੇ। ਇੱਕ ਹੈਗੇ ਜਿਹੜੇ ਜੌਬ ਕਰਦੇ ਆ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ, ਲੇਕਿਨ ਉਹਨਾਂ ਕੋਲ ਕੋਈ ਡਿਪਲੋਮਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਉਹਨਾਂ ਨੂੰ ਐਕਸਪੀਰੀਅੰਸ ਹੁੰਦਾ। ਅਸੀਂ ਉਹਨਾਂ ਨੂੰ ਕੁਆਲੀਫਾਈ ਕਰਨ ਵਾਸਤੇ ਐਡਵਾਈਸ ਕਰਾਂਗੇ ਕਿ ਉਹ ਨਾਲ ਦੀ ਨਾਲ ਡਿਸਟੈਂਟ ਐਜੂਕੇਸ਼ਨ ਦੇ ਅੰਡਰ ਇੱਕ ਆਪਣੀ ਅਸਾਈਨਮੈਂਟ ਲੈਣ, ਸਟੱਡੀ ਕਰਨ, ਬੁੱਕਸ ਲੈਣ, ਉਹਦੇ ਬਾਅਦ ਪ੍ਰੈਕਟੀਕਲ ਜੌਬ ਕਰਨ ਵਾਸਤੇ ਸਾਡੇ ਹਸਪੀਟਲ 'ਚ ਆਉਣ। ਅਸੀਂ ਉਹਨਾਂ ਨੂੰ ਹਰ ਉਹ ਨੌਲੇਜ ਦੇਣ ਦੀ ਕੋਸ਼ਿਸ਼ ਕਰਾਂਗੇ ਜਿਹੜੀ ਉਹਨਾਂ ਵਾਸਤੇ ਸਹਾਈ ਹੋਊਗੀ। ਫਿਰ ਉਹਨਾਂ ਨੂੰ ਥਿਊਰੀ ਦੀ ਜਿਹੜੀ ਹੈ ਨੌਲੇਜ ਦਿੱਤੀ ਜਾਊਗੀ, ਜਿਹੜਾ ਕਿ ਉਹ ਐਗਜ਼ਾਮ ਦੇ ਵਿੱਚ ਸਹਾਇਕ ਹੋਊ, ਕਿਉਂਕਿ ਇਹ ਡਿਪਲੋਮਾ ਵਿਦਆਊਟ ਐਗਜ਼ਾਮੀਨੇਸ਼ਨ ਨਹੀਂ ਹੋ ਸਕਦਾ। ਉਹ ਐਗਜ਼ਾਮ ਹੁੰਦਾ ਬਕਾਇਦਾ ਸਾਲ 'ਚ ਦੋ ਵਾਰ ਸਮੈਸਟਰ ਸਿਸਟਮ ਤੇ। ਪਹਿਲੇ ਸਮੈਸਟਰ ਤੇ ਥਿਊਰੀ ਹੁੰਦੀ ਹੈ, ਸੈਕੰਡ ਸਮੈਸਟਰ ਤੇ ਥਿਊਰੀ ਤੇ ਪ੍ਰੈਕਟੀਕਲ ਹੁੰਦਾ। ਔਰ ਇਹ ਜਿਹੜੀ ਹੈ ਮੈਂ ਗੱਲ ਕਰਦਾ ਕਰਦਾ ਵਿੱਚ ਰਹਿ ਗਿਆ ਕਿ ਫਿਜ਼ੀਓਥੈਰੇਪੀ ਦਾ ਡਿਪਲੋਮਾ ਬਹੁਤ ਹੀ ਇੰਪੋਰਟੈਂਟ ਡਿਪਲੋਮਾ, ਜਿਹਦੀ ਡਿਮਾਂਡ ਬਾਹਰਲੇ ਕੰਟਰੀਆਂ 'ਚ ਫਿਜ਼ੀਓਥੈਰੇਪਿਸਟ ਦੀ ਬਹੁਤ ਜ਼ਿਆਦਾ ਹੈ। ਇੰਡੀਆ ਦੇ ਵਿੱਚ ਵੀ ਲੱਖਾਂ ਰੋਗੀ ਜਿਹੜੇ ਆ, ਆਪਰੇਸ਼ਨਾਂ ਤੋਂ ਬਾਅਦ, ਗੋਡੇ ਬਦਲਾਉਣ ਤੋਂ ਬਾਅਦ ਵੀ ਉਹਨਾਂ ਨੂੰ ਫਿਜ਼ੀਓਥੈਰੇਪਿਸਟ ਦੀ ਹੈਲਪ ਦੀ ਲੋੜ ਹੁੰਦੀ ਹੈ ਤਾਂ ਕਿ ਉਹ ਐਕਟਿਵ ਲਾਈਫ ਜੀਣ। ਅਧਰੰਗ ਦੇ ਪੇਸ਼ੈਂਟ ਰੋਗੀ ਹੈ, ਪੈਰਾਲਾਈਜ਼ ਹੋ ਜਾਂਦਾ, ਪੋਲੀਓਮਾਈਲਾਈਟਸ ਹੋ ਜਾਂਦਾ, ਜਿਹਨਾਂ ਦੇ ਅੰਗ ਪੈਰ ਖੁੜ ਜਾਂਦੇ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ 30,000 ਤੋਂ ਵੱਧ ਪੋਲੀਓਮਾਈਲਾਈਟਸ ਦੇ ਕੇਸ ਅਟੈਂਡ ਕੀਤੇ, ਜਿਨ੍ਹਾਂ ਨੂੰ ਦਵਾਈਆਂ ਦੇ ਨਾਲ ਨਾਲ ਫਿਜ਼ੀਓਥੈਰੇਪੀ ਨਾਲ ਹੀ ਠੀਕ ਕੀਤਾ। ਉਹਨਾਂ ਨੂੰ ਫੈਰਾਡੇ ਕਰੰਟ ਦੇ ਕੇ, ਟੈਂਸ ਮਸ਼ੀਨ ਲਾ ਕੇ, ਜਿਸ ਤਰ੍ਹਾਂ ਵੀ ਉਹਦੀ ਨਰਵ ਜਿਹੜੀਆਂ ਸੀ ਐਕਟੀਵੇਟ ਕਰਕੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਔਰ ਉਹਦੇ ਵਾਸਤੇ ਸਰਕਾਰ ਵੱਲੋਂ ਮੈਨੂੰ ਪ੍ਰਸ਼ੰਸਾ ਪੱਤਰ ਵੀ ਪ੍ਰਾਪਤ ਹੋਇਆ। ਮੈਂ ਜਿਹੜੀ ਇਹ ਇਹਦੇ ਨਾਲ ਇਹ ਕਹਿਣਾ ਚਾਹੂੰਗਾ ਕਿ ਨੈਣੀ ਡਿਪਲੋਮਾ ਵਾ, ਨੈਣੀ ਡਿਪਲੋਮਾ ਸਭ ਜਗ੍ਹਾ ਲੋਕਾਂ ਨੂੰ ਪਤਾ ਨਹੀਂ। ਨੈਣੀ ਕੀ ਹੈ ਕਿ ਇੱਕ old age care, child care ਤੇ ਪੇਸ਼ੈਂਟ ਕੇਅਰ, ਤਿੰਨ ਕਿਸਮ ਦੀ ਕੇਅਰ ਕਿਵੇਂ ਕਰਨੀ ਹੈ। ਅਗਰ ਸਾਡੇ ਵਿਦਿਆਰਥੀ ਜਿਹੜੇ ਆ ਪੜ੍ਹਨ ਵਾਸਤੇ ਬਾਹਰ ਜਾਂਦੇ ਆ, ਉੱਥੇ ਉਹਨਾਂ ਨਾਲ ਜੌਬ ਦੀ ਲੋੜ ਪੈਂਦੀ ਹੈ। ਜੌਬ ਕਿਸ ਤਰ੍ਹਾਂ ਦੀ? ਕਿ ਔਡ ਜੌਬਸ ਹੈ, ਕਿ ਤੁਸੀਂ ਕਿਸੇ ਫੈਮਿਲੀ ਦੇ ਵਿੱਚ ਜਾਂ ਕਿਸੇ ਵੈਲਨੈਸ ਸੈਂਟਰ ਦੇ ਵਿੱਚ ਇੰਪਲੋਇਮੈਂਟ ਲੈ ਲਓ। ਅਗਰ ਇਹ ਤੁਹਾਡਾ ਡਿਪਲੋਮਾ ਕੀਤਾ ਹੋਇਆ, ਤੁਹਾਨੂੰ ਇਹ ਸਹਾਈ ਹੋਊਗਾ ਜੌਬ ਲੈਣ ਦੇ ਵਿੱਚ। ਕਿਸ ਤਰ੍ਹਾਂ ਪੇਸ਼ੈਂਟ ਦੀ ਕੇਅਰ ਕਰਨੀ ਹੈ, ਇੱਕ ਓਲਡ ਏਜ ਆਦਮੀ ਹੈ, ਬੈੱਡ ਰਿਡਨ ਆਦਮੀ ਹੈ, ਉਹਦੀ ਕਿਸ ਤਰ੍ਹਾਂ ਉਹਦੀ ਕੇਅਰ ਕਰਨੀ ਹੈ। ਡਾਇਬਟਿਕ ਪੇਸ਼ੈਂਟ ਹੈ, ਉਹਨੂੰ ਇਨਸੂਲਿਨ ਲਾਣੀ ਹੈ, ਕਿੰਨੀ ਲਾਣੀ ਹੈ, ਇਹਦੀ ਡੋਜ਼ ਦੀ ਕੈਲਕੂਲੇਸ਼ਨ ਤੁਹਾਨੂੰ ਬਲੱਡ ਸ਼ੂਗਰ ਟੈਸਟ ਕਰਨੀ ਸਿਖਾਈ ਜਾਊਗੀ। ਉੱਥੋਂ ਦੇਖ ਕੇ ਤੁਸੀਂ ਕੈਲਕੂਲੇਟ ਕਰ ਸਕਦੇ ਕਿ ਇਹਨੂੰ ਇੰਨੀ ਮਾਤਰਾ ਦੀ ਇਨਸੂਲਿਨ ਦੀ ਲੋੜ ਹੈ। ਇਹ ਡਿਪਲੋਮਾ ਜਿਹੜਾ ਵਾ, ਇਹ ਵਾਰਡ ਕੇਅਰ, ਪੇਸ਼ੈਂਟ ਕੇਅਰ ਔਰ ਚਾਈਲਡ ਕੇਅਰ।
ਡਾਕਟਰ ਸਾਹਿਬ, ਬਹੁਤ ਸੋਹਣਾ ਉਪਰਾਲਾ ਤੁਸੀਂ ਦੱਸਿਆ, ਤੁਸੀਂ ਕਾਫੀ ਜਾਣਕਾਰੀ ਵੀ ਦਰਸ਼ਕਾਂ ਦੇ ਨਾਲ ਜਿਹੜੀ ਸਾਂਝੀ ਕੀਤੀ ਆ। ਤੇ ਹੁਣ ਇਹ ਗੱਲ ਦਰਸ਼ਕਾਂ ਨੂੰ ਕਲੀਅਰ ਕਰ ਦਿਓ ਵੀ ਜਿਹੜਾ ਡਿਪਲੋਮਾ ਕਰ ਰਿਹਾ, ਤੁਸੀਂ ਚੇਨਈ ਦੀ ਗੱਲ ਕਰ ਰਹੇ ਆ, ਡਿਪਲੋਮਾ ਕਰ ਰਿਹਾ, ਕੀ ਉਹ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ?
ਬਿਲਕੁਲ, ਇਸ ਡਿਪਲੋਮਾ ਜਿਹੜੇ ਹੈ approved by Government of India। ਜਿਹੜੀ ਸਾਡੀ ਇਹ VSS ਆਪਣੇ ਕਮਿਊਨਿਟੀ ਕਾਲਜਸ ਦੀ ਆਰਗੇਨਾਈਜੇਸ਼ਨ ਹੈਗੀ ਹੈ, ਇਹ ਪਾਰਲੀਮੈਂਟ ਤੋਂ ਅਪਰੂਵਲ ਹੋ ਕੇ ਇਹਨਾਂ ਨੂੰ ਇਹ 1952 ਤੋਂ ਇਹਦੀ ਅਪਰੂਵਲ ਜਿਹੜੀ ਸੀ ਚੱਲੀ ਆ ਰਹੀ ਸੀ ਔਰ ਹੁਣ ਇਹਨਾਂ ਨੇ ਹੋਰ ਉਹਦੇ ਵਿੱਚ ਵਾਧਾ ਕਰਕੇ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਨੂੰ Vocational Training Agency Government of India ਨੇ ਡਿਕਲੇਅਰ ਕਰਤਾ ਸਕਿੱਲ ਡਿਵੈਲਪਮੈਂਟ ਕੋਰਸ ਵਾਸਤੇ। ਉਹ ਅੱਗੇ ਜਿਹੜੀ ਹੈ ਉਹਨਾਂ ਨੂੰ ਆਥੋਰਾਈਜ਼ ਕਰਤਾ ਕਿ ਤੁਸੀਂ ਆਪਣੇ ਐਜੂਕੇਸ਼ਨ ਸੈਂਟਰ ਵਾਸਤੇ ਉਹਨਾਂ ਨੂੰ ਇੰਪੈਨਲਮੈਂਟ ਕਰੋ। ਉਹ ਬੜੇ ਹਸਪਤਾਲਾਂ ਨੂੰ ਦੇਖ ਕੇ, ਜਿੱਥੇ ਰਜਿਸਟਰਡ ਸੰਸਥਾਵਾਂ, ਉਹਨਾਂ ਨੂੰ ਸਿਰਫ ਇਜਾਜ਼ਤ ਦਿੰਦੇ ਆ। ਪੰਜਾਬ ਦੇ ਵਿੱਚ ਸਿਰਫ ਸਾਡੇ ਕੋਲੇ ਦੋ ਤਿੰਨ ਸੰਸਥਾਵਾਂ ਸਿਰਫ ਜਿਨ੍ਹਾਂ ਕੋਲੇ ਇਹ ਪਰਮਿਸ਼ਨ ਹੈ, ਜਿਹਦੀ ਸਾਡੇ ਵਾਲੀ ਸੰਸਥਾ ਜਿਹੜੀ ਹੈ ਮਦਰ ਟਰੇਸਾ ਇੰਸਟੀਚਿਊਟ, ਜਿਹੜੀ ਮਦਰ ਟਰੇਸਾ ਦੇ ਆਸ਼ੀਰਵਾਦ ਨਾਲ, ਮਾਤਾ ਮਦਰ ਟਰੇਸਾ ਦੇ ਆਸ਼ੀਰਵਾਦ ਨਾਲ ਸ਼ੁਰੂ ਕੀਤੀ।
ਔਰ ਉਹਦੀ ਅਪਰੂਵਲ ਜਿਹੜੀ ਹੈ ਸਾਨੂੰ ਮਿਲੀ ਔਰ ਉਹਦੇ ਅਪਰੂਵਲ ਅਸੀਂ ਦਿਨ ਪਰ ਦਿਨ ਉਹਦੀ ਇੰਪਰੂਵਮੈਂਟ ਕਰਕੇ ਉਹ ਸਾਰੀ ਟੈਕਨੋਲੋਜੀ ਨੂੰ ਇਹ ਟ੍ਰਾਂਸਫਰ ਕਰ ਰਹੇ।
ਠੀਕ ਹੈ। ਡਾਕਟਰ ਸਾਹਿਬ, ਇੱਕ ਦਰਸ਼ਕਾਂ ਦੇ ਨਾਲ ਹੋਰ ਵੀ ਜਾਣਕਾਰੀ ਆਪਾਂ ਨਾਲ ਨਾਲ ਸਾਂਝੀ ਕਰਦੇ ਹੋਏ, ਜਿਵੇਂ ਕੋਈ ਲੜਕਾ ਜਾਂ ਲੜਕੀ ਡਿਪਲੋਮਾ ਕੋਰਸ ਕਰ ਜਾਂਦਾ, ਸਰਟੀਫਿਕੇਟ ਉਹਨੂੰ ਮਿਲ ਜਾਂਦਾ, ਕੀ ਉਹ ਪੰਜਾਬ ਦੇ ਵਿੱਚ ਸਰਕਾਰੀ ਜੋਬ ਵਾਸਤੇ ਅਪਲਾਈ ਕਰ ਸਕਦਾ?
ਬਿਲਕੁਲ, ਅਪਲਾਈ ਕਰਨ 'ਚ ਕੋਈ ਮੁਸ਼ਕਿਲ ਨਹੀਂ। ਗੱਲ ਇਸ ਤਰ੍ਹਾਂ ਹੈ ਕਿ ਸਾਡੇ ਕੋਲੇ ਹਰ ਵੇਲੇ ਘਾਟ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਕਈ ਤਰ੍ਹਾਂ ਦੇ, ਸਮਝੋ ਵੀ ਗਵਰਨਮੈਂਟ ਨੇ ਆਪਣੇ ਕਾਲਜ ਜਿਹੜੇ ਹੈ, ਮੈਡੀਕਲ ਕਾਲਜ ਹੈ, ਉੱਥੇ ਵੀ ਸਪੈਸ਼ਲ ਆਪਣੇ ਡਿਪਲੋਮਾ ਰੱਖੇ ਹੈ। ਇਹ ਤਾਂ ਛੋਟੇ ਡਿਪਲੋਮਾ ਵਾ, ਉਹ ਡਾਇਲਿਸਿਸ ਟੈਕਨੀਸ਼ੀਅਨ, ਈਕੋਕਾਰਡੀਓਗ੍ਰਾਫੀ ਮਸ਼ੀਨ ਦਾ ਡਿਪਲੋਮਾ, ਹਾਰਟ ਦੇ ਜਿਹੜੇ ਆਪਰੇਸ਼ਨ ਹੁੰਦੇ ਆ ਉਹਦੇ ਵਾਸਤੇ ਅਲੱਗ ਡਿਪਲੋਮਾ ਵਾ, ਉਹ ਗਵਰਨਮੈਂਟ ਲੈਵਲ 'ਤੇ। ਉਹ ਜਿਹੜੀ ਹੈ ਉੱਥੇ ਹੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ, 3 ਸਾਲ ਦੀ ਕਰਾਉਂਦੇ ਡਿਗਰੀ, ਉਹ ਤੋਂ ਬਾਅਦ ਉੱਥੇ ਹੀ ਜੋਬ ਦਿੰਦੇ ਆ। ਉਹਨਾਂ ਨੂੰ ਕੋਈ ਜੋਬ ਨੂੰ ਅਪਲਾਈ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਜ਼ਰੂਰਤ ਹੈਗੀ।
ਠੀਕ ਹੈ
ਲੇਕਿਨ ਜਿਹੜੀ ਹੈ ਇਹ ਜਿਹੜੀ ਵੋਕੇਸ਼ਨਲ ਜਾਂ ਸਕਿੱਲ ਡਿਵੈਲਪਮੈਂਟ ਕੋਰਸ ਹੈ, ਇਹਦਾ ਤੁਸੀਂ ਕਰਨ ਤੋਂ ਬਾਅਦ ਤੁਹਾਨੂੰ ਸਮਝੋ ਵੀ ਆਪਣਾ ਕਿੱਤਾਕਾਰੀ ਕੋਰਸ ਹੈ, ਆਪਣਾ ਕਿੱਤਾ ਖੁਦ ਸ਼ੁਰੂ ਕਰਨਾ। ਹਾਰਟ ਦੇ ਜਿਹੜੇ ਆਪਰੇਸ਼ਨ ਹੁੰਦੇ ਆ ਉਹਦੇ ਵਾਸਤੇ ਅਲੱਗ ਡਿਪਲੋਮਾ ਹੈ, ਉਹ ਗਵਰਨਮੈਂਟ ਲੈਵਲ 'ਤੇ। ਉਹ ਜਿਹੜੀ ਹੈ ਉੱਥੇ ਹੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ, 3 ਸਾਲ ਦੀ ਕਰਾਉਂਦੇ ਡਿਗਰੀ, ਉਹ ਤੋਂ ਬਾਅਦ ਉੱਥੇ ਹੀ ਜੋਬ ਦਿੰਦੇ ਆ। ਉਹਨਾਂ ਨੂੰ ਕੋਈ ਜੋਬ ਨੂੰ ਅਪਲਾਈ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਜ਼ਰੂਰਤ ਹੈਗੀ।
ਠੀਕ ਹੈ
ਲੇਕਿਨ ਜਿਹੜੀ ਹੈ ਇਹ ਜਿਹੜੀ ਵੋਕੇਸ਼ਨਲ ਜਾਂ ਸਕਿੱਲ ਡਿਵੈਲਪਮੈਂਟ ਕੋਰਸ ਹੈ, ਇਹਦਾ ਤੁਸੀਂ ਕਰਨ ਤੋਂ ਬਾਅਦ ਤੁਹਾਨੂੰ ਸਮਝੋ ਵੀ ਆਪਣਾ ਕਿੱਤਾਕਾਰੀ ਕੋਰਸ ਹੈ, ਆਪਣਾ ਕਿੱਤਾ ਖੁਦ ਸ਼ੁਰੂ ਕਰਨ ਦੇ ਵਿੱਚ ਕੋਈ ਰੁਕਾਵਟ ਨਹੀਂ, ਕੋਈ ਇਹਦੇ ਵਾਸਤੇ ਤੁਹਾਨੂੰ ਕਿਸੇ ਕਿਸਮ ਦੀ ਲਾਇਸੈਂਸ ਲੈਣ ਦੀ ਲੋੜ ਨਹੀਂ। ਇਹ ਤੁਹਾਨੂੰ ਲਾਇਸੈਂਸ ਟੂ ਪ੍ਰੈਕਟਿਸ ਹੈ। ਜਿਵੇਂ ਆਯੁਰਵੈਦਿਕ ਪ੍ਰੈਕਟੀਸ਼ਨਰ ਹੈ, ਸਾਡੇ ਪਿੰਡਾਂ 'ਚ ਬਹੁਤ ਸਾਰੇ ਡਾਕਟਰ ਸਾਡੇ ਜਾਂ ਵੈਦ ਐਸੇ ਬੈਠੇ ਆ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਪਿਤਾ ਪੁਰਖੀ ਐਕਸਪੀਰੀਅੰਸ ਹੈ। ਉਹਨਾਂ ਦੇ ਪਿਤਾ ਜੀ ਕੰਮ ਕਰਦੇ ਸੀਗੇ, ਅੱਗੇ ਉਹਨਾਂ ਦੇ ਨਾਲ ਕੰਮ ਸਿੱਖਿਆ, ਲੇਕਿਨ ਉਹਨਾਂ ਕੋਲੇ ਕੋਈ ਐਸਾ ਸਰਟੀਫਿਕੇਟ ਨਹੀਂ ਹੈ ਕਿ ਇਹ ਕਹਿ ਸਕਣ ਕਿ ਅਸੀਂ ਕੁਆਲੀਫਾਈਡ ਹਾਂ। ਅਗਰ ਡਿਪਲੋਮਾ ਫਾਰਮੇਸੀ ਹੋ ਜਾਂਦਾ, BAMS ਹੋ ਜਾਂਦੀ ਹੈ ਜਾਂ ਐਸੋਸੀਏਟ ਡਿਗਰੀ ਹੋ ਜਾਂਦੀ ਹੈ 3 ਸਾਲ ਦੀ, ਤਾਂ ਉਹ ਉਹਨਾਂ ਨੂੰ ਕਿੱਤਾਕਾਰੀ ਕਰਨ ਦੇ ਵਿੱਚ, ਆਪਣੇ ਕਿੱਤੇ ਨੂੰ ਚਲਾਉਣ ਵਾਸਤੇ ਕੋਈ ਲੀਗਲ ਰੁਕਾਵਟ ਨਹੀਂ ਆਏਗੀ। ਔਰ ਉਹਦਾ ਆਪਣਾ ਰੁਜ਼ਗਾਰ ਜਿਹੜਾ ਹੈ ਬੜੇ ਬਖੂਬੀ ਸ਼ਾਨਦਾਰ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਕੇ
ਠੀਕ ਹੈ ਡਾਕਟਰ ਸਾਹਿਬ, ਡਿਪਲੋਮਾ ਕਰਨ ਦੇ ਚਾਹਵਾਨਾਂ ਲਈ ਤੇ ਇੱਕ ਆਮ ਦਰਸ਼ਕਾਂ ਨੂੰ ਇੱਕ ਦੁਬਾਰਾ ਆਪਾਂ ਫੇਰ ਦੱਸ ਦਿਓ ਵੀ ਇਹ ਡਿਪਲੋਮਾ ਕਿੰਨੇ ਸਮੇਂ ਦਾ ਹੁੰਦਾ?
ਜਿੰਨੇ ਵੀ ਡਿਪਲੋਮਾ ਸਰਟੀਫਿਕੇਟ ਕੋਰਸ ਹੁੰਦੇ 1 ਸਾਲ ਦੇ ਹੁੰਦੇ ਆ ਤੇ ਡਿਪਲੋਮਾ ਕੋਰਸਿਸ 2 ਸਾਲ ਦੇ ਹੁੰਦੇ ਆ, ਡਿਗਰੀ ਕੋਰਸਿਸ 3 ਸਾਲ ਦੇ ਹੁੰਦੇ ਆ। ਹੁਣ ਬੰਦਾ ਇੱਕ DMLT ਕਰਦਾ ਵਾ, ਉਹਨੇ DMLT diploma ਕਰ ਲਿਆ, ਬੰਦਾ BSc ਕਰਨਾ ਚਾਹੁੰਦਾ, ਉਹ ਅੱਗੇ ਜਾ ਸਕਦਾ, BSc medical laboratory technology ਕਰ ਸਕਦਾ। ਇਸੇ ਤਰ੍ਹਾਂ ਹੀ ਇੱਕ ਨਰਸ ਹੈ, GNM ਕੀਤੀ ਉਹਨੇ, ਉਹ ਅੱਗੇ BSc nursing ਕਰ ਸਕਦਾ। ਐਜੂਕੇਸ਼ਨ ਦਾ ਕੋਈ ਮਤਲਬ ਕਿ ਕਿਸੇ ਕਿਸਮ ਦੀ ਉਹ ਲਾਈਨ ਨਹੀਂ ਹੈ, ਬਾਰਡਰ ਲਾਈਨ ਨਹੀਂ ਹੈ। ਜਿੰਨੀ ਐਜੂਕੇਸ਼ਨ ਜਿਹੜੀ ਹੈ ਉਹ ਦਾ ਪ੍ਰਸਾਰ ਜਿਹੜਾ ਵਾ ਹਿੰਦੁਸਤਾਨ 'ਚ ਹੋਊਗਾ, ਉਹਦੇ ਨਾਲ ਇਹ ਟੈਕਨੀਸ਼ੀਅਨ ਬਣਨਗੇ, ਉਹਦੇ ਨਾਲ ਸਾਡੇ ਹਸਪਤਾਲਾਂ ਦੀ ਜਿਹੜੀ ਹੈ ਉਹ ਜਿਹੜੀ ਰੂਪ ਰੇਖਾ ਉਹ ਬਦਲੂਗੀ ਔਰ ਅੱਛੀ ਸੇਵਾਵਾਂ ਜਿਹੜੀਆਂ ਅਸੀਂ ਰੋਗੀਆਂ ਨੂੰ ਦੇਵਾਂਗੇ, ਤਾਂ ਕਿ ਲੋਕ ਜਿਹੜੇ ਹੈ, ਸਰਵੇ ਭਵੰਤੂ ਸੁਖਿਨः, ਸਰਵੇ ਸੰਤੂ ਨਿਰਾਮਯਾ, ਸਰਵੇ ਭਦਰਾਣਿ ਪਸ਼ਯੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ। मैं कहूँगा कि सभी सुखी हों, सभी दुखों से रहित हों।
ਠੀਕ ਹੈ।
ਔਰ
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਗਰਾਉਂ ਦੇ ਮਸ਼ਹੂਰ ਡਾਕਟਰ ਅਸ਼ੋਕ ਸ਼ਰਮਾ ਜੀ, ਜਿਨ੍ਹਾਂ ਨੇ ਇੱਕ ਸੰਸਥਾ ਦੇ ਰਾਹੀਂ ਡਾਕਟਰੀ ਕਿੱਤੇ ਨਾਲ ਜੋੜਨ ਵਾਸਤੇ ਡਿਪਲੋਮਾ ਕੋਰਸ ਕਰਵਾ ਰਹੇ ਆ, ਤਾਂ ਕਿ ਬੱਚੇ ਆਪਣਾ ਡਾਕਟਰੀ ਕਿੱਤੇ ਨਾਲ ਜੁੜ ਕੇ ਆਪਣਾ ਭਵਿੱਖ ਸਵਾਰ ਲੈਣ। ਇਹ ਇੱਕ ਸ਼ਲਾਘਾਯੋਗ ਕਦਮ ਕਹਿ ਸਕਦੇ ਹਾਂ ਤੇ ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਇਹਨਾਂ ਨੂੰ ਸ਼ਲਾਘਾਯੋਗ ਕਦਮ ਕਿਹਾ ਜਾਂਦਾ ਤੇ ਚੈਨਲ ਵੱਲੋਂ ਵੀ ਤੁਹਾਡਾ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਵੀ ਜਿਨ੍ਹਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਵਾ ਤਾਂ ਕਿ ਉਹ ਬੱਚਿਆਂ ਦਾ ਜਿਹੜਾ ਭਵਿੱਖ ਸਵਾਰਿਆ ਜਾਵੇ। ਤੇ ਡਾਕਟਰ ਸਾਹਿਬ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਤੁਸੀਂ ਕਿੱਥੇ ਬੈਠਦੇ ਹੋ ਜੀ? ਆਪਣਾ ਜਗ੍ਹਾ ਵੀ ਦੱਸ ਦਿਓ ਜੀ, ਤਾਂ ਕਿ ਜਿਹੜੇ ਕਿਸੇ ਨੇ ਵੀ ਕੋਰਸ ਕਰਨਾ ਹੋਵੇ ਤੁਹਾਡੇ ਨਾਲ ਕੋਈ ਸੰਪਰਕ ਕਰ ਸਕੇ ਜੀ। ਦੱਸ ਦਿਓ ਜਗ੍ਹਾ।
Mother Teresa Institute Medical Technology ਦਾ ਜਿਹੜਾ ਆਫਿਸ ਹੈ, ਗਵਰਨਮੈਂਟ ਸਕੂਲ ਦੇ ਸਾਹਮਣੇ ਸ਼ਰਮਾ ਹਸਪੀਟਲ ਦੀ ਬਿਲਡਿੰਗ ਦੇ ਵਿੱਚ ਤੁਸੀਂ ਆ ਕੇ ਮੈਨੂੰ ਸੰਪਰਕ ਕਰ ਸਕਦੇ ਹੋ। ਇੱਥੇ ਹੀ ਇਹ ਟਾਈਮ ਜਿਹੜਾ ਹੈ 11 ਤੋਂ ਲੈ ਕੇ ਅਸੀਂ 2 ਵਜੇ ਤੱਕ ਰੱਖਿਆ ਵਾ। ਕੋਈ ਤੁਸੀਂ ਕਿਸੇ ਕਿਸਮ ਦਾ ਟੈਲੀਫੋਨ 'ਤੇ ਇਨਕੁਆਇਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ 'ਤੇ
ਡਾਕਟਰ ਸਾਹਿਬ, ਨੰਬਰ ਵੀ ਆਪਾਂ ਦੱਸ ਦਿਓ ਜੀ ਇੱਕ ਵਾਰ।
9888938168।
ਠੀਕ ਹੈ, ਇੱਕ ਵਾਰ ਹੋਰ ਦੱਸ ਦਿਓ ਜੀ।
9888938168।
ਠੀਕ ਹੈ ਜੀ। ਇੱਕ ਵਾਰ ਪੰਜਾਬੀ ਵਿੱਚ ਵੀ ਜਾਣਕਾਰੀ ਦਰਸ਼ਕਾਂ ਨੂੰ ਦੇ ਦਿਓ।
98889 38168। ਠੀਕ ਹੈ ਜੀ।
ਠੀਕ ਹੈ ਜੀ।
ਤੋ ਮੈਂ ਇਸ ਚੈਨਲ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਲੋਕ ਸੇਵਾ ਹਿੱਤ ਇਹ ਗੱਲ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਉਪਰਾਲਾ ਕੀਤਾ ਹੈ। ਜੈ ਹਿੰਦ।
ਦਰਸ਼ਕੋ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਅਜਿਹੀਆਂ ਜਾਣਕਾਰੀਆਂ ਦਿੰਦੇ ਰਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ News Punjab.